ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਏ ਹੈਗੇ, ਖਾਸ ਕਰਕੇ ਕਿਸਾਨ ਵੀਰਾਂ ਵਾਸਤੇ। ਇਹ ਜਿਹੜੇ ਤੁਸੀਂ ਕੱਖਾਂ ਦੇਖ ਰਹੇ ਹੋ ਵੱਟ ਦੇ ਉੱਤੇ, ਇਹਦੇ ਨਾਲ ਆਪਾਂ ਕਰੀਏ ਨੋਮਨੀ ਗੋਲਡ 20-25 ਗ੍ਰਾਮ ਪਾ ਕੇ ਢੋਲੀ ਦੀ, ਮੰਨ ਚਲੋ 100 ਗ੍ਰਾਮ ਕਿੱਲੇ ਦੀ। ਇੱਕ ਢੋਲੀ ਨਾਲ ਚਾਰ ਪੰਜ ਵੱਟਾਂ, 4-5 ਕਿੱਲੇ ਵੱਟਾਂ ਆਰਾਮ ਨਾਲ ਨਿਕਲ ਜਾਂਦੀਆਂ ਹੈਗੀਆਂ। ਤੇ ਨਾ ਝੋਨੇ ਨੂੰ ਨੁਕਸਾਨ ਆ ਕੋਈ। ਜੇ ਆਪਾਂ ਰਾਉਂਡ ਅਪ ਕਰਦੇ ਹਾਂ, ਨਾਲ ਨਾਲ ਬੂਟੇ ਮੱਚ ਜਾਂਦੇ ਆ, ਬਾਈ ਚਾਂਸ ਮੱਚ ਵੀ ਜਾਂਦੇ ਕਈਆਂ ਤੋਂ, ਕਈ ਨਹੀਂ ਮੱਚਦੇ। ਕਈ ਵਾਰ ਕਹਿਣਗੇ ਵੀ ਅਸੀਂ ਨਹੀਂ ਮਚਾਉਂਦੇ, ਨਹੀਂ ਮੱਚਦੇ, ਕੋਈ ਵੱਡੀ ਗੱਲ ਨਹੀਂ, ਮੱਚ ਵੀ ਜਾਂਦੀ ਹੈ। ਜਦੋਂ ਹਵਾ ਹੁਵਾ ਤੇਜ਼ ਹੋਵੇ ਮੱਚ ਜਾਂਦੇ, ਜੇ ਹਵਾ ਨਹੀਂ ਹੁੰਦੀ ਨਹੀਂ ਮੱਚਦੇ। ਤੇ ਨੋਮਨੀ ਗੋਲਡ ਪਾ ਕੇ ਮਾਰੀ ਆ, ਜਿਵੇਂ ਮਰਜ਼ੀ ਝੋਨੇ ਤੇ ਮਾਰੀ ਚਲੋ, ਕੋਈ ਫਰਕ ਨਹੀਂ, ਡੱਕਾ ਨਹੀਂ ਫਰਕ ਪੈਂਦਾ। ਤੇ ਆਹ ਦੇਖ ਲਓ ਕੱਖ ਦੇਖ ਲਓ ਤੁਸੀਂ, ਦੇਖੋ ਤੁਸੀਂ ਜਮਾਂ ਜੜ੍ਹ ਤੋਂ ਸੁਕਾ ਤਾ, ਦੇਖੋ, ਲੈ ਦੇਖੋ, ਆਹ ਦੇਖੋ, ਜੜ੍ਹ ਤੋਂ ਸੁਕਾ ਆਉਂਦੀ ਹੈ। ਇਹ ਹੁੰਦਾ ਵੀ ਨਹੀਂ ਰਾਉਂਡ ਅਪ ਵਾਲਾ, ਹਜੇ ਹੋ ਜੇ ਹੋ ਜੇ, ਇਹ ਹੁੰਦਾ ਨਹੀਂ ਹੈਗਾ। ਬਾਕੀ ਰਾਉਂਡ ਅਪ ਬਾਕੀ ਸਾਰਿਆਂ ਨੂੰ ਪਤਾ ਹੀ ਹੈ ਵੀ ਹਜੇ ਤਾਂ ਪਹਿਲੀ ਗੱਲ ਤਾਂ ਮਿਲਦੀ ਨਹੀਂ, ਤੇ ਦੂਜੀ ਮਿਲਦੀ ਹੈ ਜਿਹੜੀ ਉਹ ਓਨਾ ਕੰਮ ਨਹੀਂ ਕਰਦੀ। 100 ਗ੍ਰਾਮ ਕਿੱਲੇ ਦੀ, ਮੰਨ ਲਓ ਜੇ ਆਪਾਂ ਕਿੱਲੇ 'ਚ ਕਰਨੀ ਹੈ, 100 ਗ੍ਰਾਮ ਕਿੱਲੇ ਦੀ, ਤੇ ਜਾਂ ਵੱਟਾਂ ਵੁੱਟਾਂ 'ਤੇ ਪਾਉਣੀ ਹੈ ਢੋਲੀ, ਇੱਕ ਢੋਲੀ 4-5 ਕਿੱਲੇ ਵੱਟਾਂ ਕੱਢ ਦਿੰਦੀ ਹੈਗੀ। ਠੀਕ ਹੈ ਜੀ। ਤੇ ਆਪਾਂ ਜਿਹੜੇ ਕਿੱਲੇ ਤੇ ਕਰੀ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਰਿਜ਼ਲਟ ਕਿਵੇਂ ਆ ਉਹਦਾ। ਤੇ ਕਿੱਲੇ 'ਚ ਜਿਹਦੇ ਕੱਖ ਜ਼ਿਆਦਾ ਹੋ ਜਾਏ, ਮੰਨ ਚਲੋ ਲੇਬਰ ਕਢਾਉਣੀ ਆਪਾਂ, ਬਹੁਤ ਖਰਚਾ ਆ ਜਾਂਦਾ ਗਾ, ਕਿਉਂਕਿ ਜਦੋਂ ਵੱਧ ਕੱਖ ਹੋਏ ਨਿਕਲਦਾ ਨਹੀਂ ਹੈਗਾ। ਤੇ 100 ਗ੍ਰਾਮ ਪਾ ਕੇ ਢੋਲੀ ਕਿੱਲੇ ਦੀ ਮਾਰ ਦੋ ਨੋਮਨੀ ਗੋਲਡ। ਨੋਮਨੀ ਗੋਲਡ ਹੋਵੇ ਵਧੀਆ ਕੰਪਨੀ ਦੀ ਹੋਵੇ, ਤੇ ਮੈਂ ਕਹਿੰਦਾ ਲੇਬਰ ਲਾਉਣ ਦੀ ਲੋੜ ਨਹੀਂ, ਜਮਾਂ ਸਫਾਈ ਕਰ ਦਿੰਦੀ ਹੈਗੀ, ਨਾ ਮੁੜ ਕੇ ਹੋਵੇ ਇਹ ਕੱਖ। ਠੀਕ ਹੈ ਜੀ, ਧੰਨਵਾਦ।